ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਅੱਜ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਪੰਜਾਬ ਅਤੇ ਹਰਿਆਣੇ ਦੀਆਂ ਵੱਖ-ਵੱਖ ਫਸਲਾਂ ਦੇ ਵੱਖ-ਵੱਖ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ ਸਾਂਝੀ ਕਰਦੇ ਹਾਂ। ਇਸ ਲਈ ਦੋਸਤੋ, ਜੇਕਰ ਤੁਸੀਂ ਹਲੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਬਟਨ ਦਬਾਓ ਤਾਂ ਕਿ ਖੇਤੀਬਾੜੀ ਨਾਲ ਸੰਬੰਧਿਤ ਜਿਹੜੀ ਵੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ, ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਗਿੱਦੜਬਾਹਾ 'ਚ ਜਿਹੜੀ 1401 ਦੋਸਤੋ, 3500 ਤੋਂ 3700 ਰੁਪਏ ਵਿਕੀ ਆ। 17 18 2800, 2870 ਰੁਪਏ, 18 85 3200 ਤੋਂ 3470 ਰੁਪਏ, 1509 3100 ਤੋਂ 3200 ਰੁਪਏ, 1847 2800 ਤੋਂ 3100 ਰੁਪਏ। ਉਸ ਤੋਂ ਜਿਹੜੀ ਫਤਿਹਾਬਾਦ ਮੰਡੀ ਹੈ, ਨਰਮਾ 4500 ਤੋਂ 7100 ਰੁਪਏ ਤੱਕ ਵਿਕਿਆ, ਕਪਾਹ 6700 ਰੁਪਏ, 11 21 3900 ਰੁਪਏ, 18 85 3570 ਰੁਪਏ, 1509 3345 ਰੁਪਏ, 1847 3155 ਰੁਪਏ, 1401 3800 ਰੁਪਏ। ਉਸ ਤੋਂ ਸਰਸਾ ਮੰਡੀ ਜਿਹੜਾ ਨਰਮਾ 4500 ਤੋਂ 7150, ਕਣਕ ਕਪਾਹ 6500 ਤੋਂ 6680, 1509 2900 ਤੋਂ 3300 ਰੁਪਏ, 1847 2700 ਤੋਂ 3053, 1401 3400 ਤੋਂ 3780 ਰੁਪਏ, 17 18 3000 ਤੋਂ 3500, 18 85 3100 ਤੋਂ 3476 ਰੁਪਏ। ਉਸ ਤੋਂ ਬਾਅਦ ਜਿਹੜੇ ਗਿੱਦੜਬਾਹਾ ਦੇ ਰੇਟ ਨੇ ਦੋਸਤੋ, ਜਿਹੜੀ 1401 ਉਹ 3500 ਤੋਂ 3700 ਰੁਪਏ, 17 18 3300 ਤੋਂ 3570, 18 85 3200 ਤੋਂ 3470 ਰੁਪਏ, 1509 3100 ਤੋਂ 3200, 1847 2800 ਤੋਂ 3100 ਰੁਪਏ। ਉਸ ਤੋਂ ਬਾਅਦ ਜਿਹੜੀ ਕੋਟਕਪੂਰਾ ਮੰਡੀ ਦੇ ਰੇਟ ਨੇ, ਉਹ 11 21 ਜਿਹੜੀ 3700 ਤੋਂ 4000 ਰੁਪਏ ਵਿਕੀ ਆ, 1401 3500 ਤੋਂ 3715 ਰੁਪਏ, 17 18 3300 ਤੋਂ 3605 ਰੁਪਏ, 18 85 3200 ਤੋਂ 3520 ਰੁਪਏ, 1509 3100 ਤੋਂ 3135 ਰੁਪਏ। ਉਸ ਤੋਂ ਬਾਅਦ ਜਿਹੜੇ ਤੂੜੀਆਂ ਦੇ ਰੇਟ ਨੇ ਦੋਸਤੋ, ਕੋਟਕਪੂਰਾ ਮੰਡੀ 560 ਰੁਪਏ, ਮਾਨਸਾ 570, ਗੁਰਦਾਸਪੁਰ 580, ਗੰਗਾਨਗਰ 715, ਰੋਪੜ 640, ਮਲੇਰਕੋਟਲਾ 550, ਜਗਰਾਉਂ 700, ਧੂਰੀ 480, ਹੁਸ਼ਿਆਰਪੁਰ 710, ਫਿਰੋਜ਼ਪੁਰ 570, ਤਰਨਤਾਰਨ 580 ਰੁਪਏ। ਇਹ ਜਿਹੜੇ ਰੇਟ ਨੇ ਦੋਸਤੋ, ਇਹ 4 ਦਸੰਬਰ 2025 ਦੇ ਵੱਖ-ਵੱਖ ਫਸਲਾਂ ਦੇ ਰੇਟ ਨੇ। ਇਹ ਹੋਰ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।